ਕਿਸਾਨਾਂ ਮਜ਼ਦੂਰਾਂ ਦੇ ਭਲਾਈ ਲਈ ਕੀ ਕੰਮ ਕੀਤੇ, ਉਹਦੇ ਤੇ ਚਰਚਾ ਕਰ ਲਓ। ਅਮਰੀਕਾ ਵਾਲੇ ਸਮਝੌਤੇ ਤੇ ਤੁਸੀਂ ਬਿਲਕੁਲ ਨਾ ਕੇਜਰੀਵਾਲ ਨੇ ਬੋਲਣਾ, ਨਾ ਭਗਵੰਤ ਮਾਨ ਜੀ ਤੁਸੀਂ ਬੋਲਣਾ।
ਇੱਕ ਪਾਸੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਤਾਂ ਦੂਜੇ ਪਾਸੇ ਹਰ ਧਿਰ ਦੇ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਕੁਝ ਸਵਾਲ ਖੜ੍ਹੇ ਹੋ ਰਹੇ ਨੇ ਕਿ ਹੋਰ ਮੁੱਦਿਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਉੱਥੇ ਹੀ ਕਿਸਾਨਾਂ ਦੇ ਵੱਲੋਂ ਵੀ ਇੱਕ ਬਿਆਨ ਸਾਹਮਣੇ ਆਇਆ ਹੈ, ਜੋ ਕਿ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਨੇ ਦਿੱਤਾ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਕਿਸਾਨ ਮਰ ਰਿਹਾ ਹੈ। ਲੈਂਡ ਪੂਲਿੰਗ ਦੇ ਮੁੱਦੇ ਤੋਂ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ, ਉਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਸਾਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵੱਖਰੇ ਮੁੱਦਿਆਂ ਤੇ ਚਰਚਾਵਾਂ ਚੱਲ ਰਹੀਆਂ ਨੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਭਗਵੰਤ ਮਾਨ ਸਰਕਾਰ ਹੁਣ ਬਿਲਕੁਲ ਆਰਐਸਐਸ ਤੇ ਭਾਜਪਾ ਤੇ ਰਾਹ ਦੇ ਉੱਤੇ ਚੱਲ ਰਹੀ ਹੈਗੀ ਆ ਔਰ ਉਹ ਇਹ ਕੰਮਾਂ ਦੇ ਵਿੱਚ ਰੁੱਝੀ ਹੋਈ ਆ ਵੀ ਜਿੱਥੇ ਆਮ ਜਨਤਾ ਦੇ ਜਿਹੜੇ ਇਮੋਸ਼ਨ ਆ, ਉਹਦੇ ਵਿੱਚੋਂ ਵੋਟਾਂ ਕਿੱਦਾਂ ਕੱਢਣੀਆਂ ਹੈਗੀਆਂ। ਜਿੱਥੋਂ ਤੱਕ ਜਿਹੜਾ ਭਗਵੰਤ ਮਾਨ ਸਰਕਾਰ ਕਹਿ ਰਹੀ ਵੀ ਅਸੀਂ ਬੇਅਦਬੀਆਂ ਵਾਲੇ ਮਸਲੇ ਤੇ ਬਿੱਲ ਲੈ ਕੇ ਆਉਣਾ, ਇਹ ਅਕਾਲੀ ਭਾਜਪਾ ਸਰਕਾਰ ਨੇ ਵੀ ਲਿਆਂਦਾ, ਕੈਪਟਨ ਸਰਕਾਰ ਨੇ ਵੀ ਲਿਆਂਦਾ, ਪਰ ਜਿਹੜੀ ਆ ਕੇਂਦਰ ਨੇ ਮਨਜ਼ੂਰੀ ਨਾ ਦਿੱਤੀ, ਕਿਉਂਕਿ ਭਗਵੰਤ ਮਾਨ ਜੀ ਅਮਿਤ ਸ਼ਾਹ ਨਾਲ ਬੜੀ ਸੋਹਣੀ ਸਾਂਝ ਆ ਉਹਨਾਂ ਨੂੰ, ਉਹਨਾਂ ਨੂੰ ਲੱਗਦਾ ਵੀ ਸਾਨੂੰ ਮਿਲ ਜਾਣੀ ਆ। ਔਰ ਜਿਨ੍ਹਾਂ ਨੇ ਇਹ ਕਹਿ ਕੇ ਵੋਟਾਂ ਲਈਆਂ ਵੀ ਬਰਗਾੜੀ ਦਾ ਬੇਅਦਬੀ ਕਾਂਡ ਦਾ ਮਸਲਾ ਤੇ ਬਾਈਬਲ ਕਲਾਂ ਗੋਲੀ ਕਾਂਡ ਅਸੀਂ ਨੇਪਰੇ ਚਾੜਾਂਗੇ, ਉਹ ਤਾਂ ਲੱਗਿਆ ਨਹੀਂ ਵੀ ਕਿਤੇ ਨੇਪਰੇ ਚਾੜਿਆ ਹੋਵੇ। ਹੁਣ ਇਹਦੇ ਚੋਂ ਕੀ ਕੱਢਣਾ ਚਾਹੁੰਦੀ ਸਰਕਾਰ? ਅੱਜ ਦਾ ਵਿਧਾਨ ਸਭਾ ਦਾ ਇਜਲਾਸ ਚਾਹੀਦਾ ਹੈ ਵੀ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਉਹਦੇ ਤੇ ਚਰਚਾ ਕਰ ਲਓ। ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਭਲਾਈ ਲਈ ਕੀ ਕੰਮ ਕੀਤੇ, ਉਹਦੇ ਤੇ ਚਰਚਾ ਕਰ ਲਓ। ਪੰਜਾਬ ਦੇ ਅੰਦਰ ਵੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਐਮਐਸਪੀ ਤੁਸੀਂ ਆਂਹਦੇ ਹੋ ਵੀ ਟਰਾਲੀ ਲੱਥਣੀ ਚਾਹੀਦੀ, ਕਿਸਾਨ ਦਾ ਇੰਨਾ ਕੰਮ ਮੰਡੀ 'ਚ ਆ ਕੇ ਟਰਾਲੀ ਲਾਵੇ, ਮੁੜ ਕੇ ਸਾਡਾ ਕੰਮ ਖਰੀਦਣਾ। ਮੱਕੀ ਮੂੰਗੀ ਰੁਲ ਰਹੀ ਪੰਜਾਬ 'ਚ, ਉਹ 'ਚ ਚਰਚਾ ਕਰ ਲਓ। ਪੰਜਾਬ ਦੇ ਕਿਸਾਨਾਂ ਸਿਰ ਕਰਜ਼ਾ ਚੜਿਆ, ਉੱਤੇ ਚਰਚਾ ਕਰ ਲਓ। ਹੁਣ ਬਿਜਲੀ ਬੋਰਡ ਨਿੱਜੀਕਰਨ ਦੇ ਵਿੱਚ ਵਧਿਆ ਹੋਇਆ, ਤੁਹਾਡੀ ਸਰਕਾਰ ਨੇ ਲਾਲੜੂ ਤੇ ਖਰੜ ਵਾਲੀਆਂ ਸਬ ਡਿਵੀਜ਼ਨਾਂ ਪ੍ਰਾਈਵੇਟ ਹੱਥਾਂ ਵਿੱਚ ਦਿੱਤੀਆਂ, ਤੁਸੀਂ ਕੁਛ ਨਹੀਂ ਬੋਲ ਰਹੇ, ਮੋਦੀ ਨਾਲ ਰਲ ਕੇ ਨਿੱਜੀਕਰਨ ਕਰ ਰਹੇ ਜੇ, ਉਹਦੇ ਤੇ ਚਰਚਾ ਕਰ ਲਓ।
ਤੁਸੀਂ ਲੈਂਡ ਪੂਲਿੰਗ ਪਾਲਿਸੀ ਤੇ ਚਰਚਾ ਕਰੋ, ਜਿਹੜਾ ਤੁਸੀਂ ਸੁਨਹਿਰਾ ਦੱਸ ਰਹੇ, ਪਤਾ ਲੱਗੇ ਕਿਸਾਨਾਂ ਦੇ ਹੱਕ 'ਚ ਹੈ ਕਿ ਕਿਸਾਨਾਂ ਦੇ ਵਿਰੋਧ 'ਚ ਆ। ਅਮਰੀਕਾ ਵਾਲੇ ਸਮਝੌਤੇ ਤੇ ਤੁਸੀਂ ਬਿਲਕੁਲ ਨਾ ਕੇਜਰੀਵਾਲ ਨੇ ਬੋਲਣਾ, ਨਾ ਭਗਵੰਤ ਮਾਨ ਜੀ ਤੁਸੀਂ ਬੋਲਣਾ ਵੀ ਜਿਹਦੇ ਨਾਲ ਦੇਸ਼ ਦੀ ਖੇਤੀ ਤਬਾਹ ਹੋਣੀ ਆ, ਹੋਰ ਕਾਰੋਬਾਰ ਤੇ ਅਸਰ ਪੈਣਾ। ਤੋ ਇਸ ਕਰਕੇ ਜਿਹੜੇ ਆਮ ਜਨਤਾ ਦੇ ਮੁੱਦੇ ਆ, ਉਹਨਾਂ ਨੂੰ ਭੁਲਾਉਣ ਲਈ ਔਰ ਆਪਣੇ ਢੰਗ ਨਾਲ ਸਿਆਸੀ ਰੋਟੀਆਂ ਸੇਕਣ ਲਈ ਅੱਜ ਦਾ ਇਜਲਾਸ ਸੱਦਿਆ ਗਿਆ ਵਾ। ਜੇ ਸਰਕਾਰ ਸੱਚੀ ਆ, SYL ਤੇ ਵੀ ਦੋਗਲਾ ਚਿਹਰਾ ਵਾ ਭਗਵੰਤ ਮਾਨ ਸਰਕਾਰ ਦਾ, ਕਦੀ ਵੀ ਉਹ ਸਪਸ਼ਟਤਾ ਦੇ ਵਿੱਚ ਨਾ ਤਾਂ ਸਟੈਂਡ ਲੈ ਰਹੀ ਆ, ਨਾ ਕੋਈ ਉਹਨੂੰ ਨਿਬੇੜਨ ਵਾਲੇ ਪਾਸੇ ਯਤਨ ਹੈਗੇ ਤੇ ਨਾ ਇਹ ਨਿਬੜਨਾ ਹੀ ਆ। ਇਹ 75 ਸਾਲਾਂ ਤੋਂ ਕੇਂਦਰ ਨੇ ਇੱਕ ਮੁੱਦਾ ਉਛਾਲਿਆ ਹੋਇਆ ਔਰ ਚੱਲਦਾ ਰਹਿਣਾ ਵਾ। ਔਰ ਜਿਹੜੀਆਂ ਇਹਦੀਆਂ ਤਰੀਕਾਂ ਤੈਅ ਹੋ ਰਹੀਆਂ ਵਾ, ਇਹ ਕੇਂਦਰ ਨਾਲ ਰਲ ਕੇ ਹੋ ਰਹੀਆਂ ਭਗਵੰਤ ਮਾਨ ਲਈ ਵੀ ਜਿਹੜੇ ਆਮ ਲੋਕਾਂ ਦੇ ਮੁੱਦੇ ਆ ਉਹ ਵੱਡੇ ਰੌਲੇ ਦੇ ਵਿੱਚ ਉਲਝਦੇ ਰਹਿਣ। ਔਰ ਇਸ ਕਰਕੇ ਲੋਕਾਂ ਨੂੰ ਸੱਦਾ ਵੀ ਜਿਹੜਾ 14 ਜੁਲਾਈ 2025 ਨੂੰ ਪੂਰੇ ਪੰਜਾਬ ਦੇ ਅੰਦਰ ਵੱਡੇ ਇਕੱਠ ਜਿਹੜੇ ਆ ਬਿਜਲੀ ਦਫ਼ਤਰਾਂ ਦੇ ਅੱਗੇ ਹੋ ਰਹੇ ਆ, ਉਹਨਾਂ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਵੋ। ਧੰਨਵਾਦ।